ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਸ ਪਿੰਡ ਦੇ ਜੋ ਮੌਜੂਦਾ ਹਾਲਾਤ ਨੇ। ਉੱਥੇ ਮਿਸ਼ਨ ਹੈਲਪ ਫ਼ਾਉਡੇਸ਼ਨ ਔਰ ਕ੍ਰਿਸਚੀਅਨ ਭਾਈਚਾਰੇ ਦੀ ਟੀਮ ਮਿਲ ਕੇ ਕੰਮ ਕਰ ਰਹੀ ਆ। ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਭੈਣ ਗੀਤਾ ਗਿੱਲ ਦੇ ਵੱਲੋਂ ਵੀ ਔਰ Chairman ਪਵਨ ਸਬਰਵਾਲ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਜਿਹੜਾ ਆ ਮਿਸ਼ਨ ਜਿਹੜਾ ਆ ਚਲਾਇਆ ਜਾ ਰਿਹਾ ਹੈ ਕਿ ਤਾਂ ਕਿ ਵਿੱਤੀ ਮਦਦ, ਵਿੱਤੀ ਸਹਾਇਤਾ ਜਿਹੜੀ ਆ ਇਸ ਪਿੰਡ ਦੇ ਲੋਕਾਂ ਨੂੰ ਦਿੱਤੀ ਜਾਵੇ, ਕਿਉਂਕਿ ਅੱਜ ਜਿਹੜੇ ਪਿੰਡ ਦੇ ਮੌਜੂਦਾ ਹਾਲਾਤ ਨੇ ਉਹ ਅਸੀਂ ਦੱਸ ਸਕਦੇ ਹਾਂ ਤੁਹਾਨੂੰ ਕਿ ਪਾਣੀ ਦੀ ਮਾਰ ਇੰਨੀ ਜ਼ਿਆਦਾ ਪਈ ਹੋਈ ਆ ਕਿ ਪਾਣੀ ਦੀ ਮਾਰ ਨੇ ਇਹ ਹਾਲਾਤ ਜਿਹੜੇ ਬਣੇ ਆ। ਅੱਜ ਲੋਕਾਂ ਦੀ ਗੱਲ ਕਰੀਏ ਤੇ ਇਹ ਲੰਗਰ ਇਸੇ ਕਰਕੇ ਲਗਾਏ ਜਾ ਰਹੇ ਆ ਕਿ ਲੋਕਾਂ ਦੀ ਸਹਾਇਤਾ, ਲੋਕਾਂ ਦੀ ਮਦਦ ਹੋ ਸਕੇ। ਅੱਜ ਜੋ ਪਿੰਡ ਦੇ ਹਾਲਾਤ ਬਣੇ ਹੋਏ ਨੇ ਹੜ੍ਹ ਨੂੰ ਲੈ ਕੇ, ਆਪਾਂ ਜਾਣਦੇ ਕਿ ਪੰਜਾਬ ਦੇ ਹਾਲਾਤ ਬਹੁਤ ਬੱਤਰ ਨੇ ਔਰ ਮੈਂ ਨਵਜੋਤ ਗਿੱਲ ਅੱਜ ਅਜਨਾਲਾ ਸ਼ਹਿਰ ਦੇ ਵਿੱਚ ਪਹੁੰਚਿਆ ਹਾਂ, ਜਿੱਥੇ ਕਿ ਆਪਣਾ ਬਹੁਤ ਸਾਰੇ ਐਸੇ ਇਲਾਕੇ ਨੇ ਜਿਸ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਕਾਫੀ ਪਾਣੀ ਦਾ ਸਤਰ ਉੱਚਾ ਆ ਔਰ ਪਾਣੀ ਆਇਆ ਹੋਇਆ। ਕਾਫੀ ਪਿੰਡ ਦੇ ਲੋਕ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਮਿਸ਼ਨ ਹੈਲਪ ਫ਼ਾਉਡੇਸ਼ਨ ਦੀ ਜਿਹੜੀ ਟੀਮ ਆ ਉਹ ਹੈਲਪ ਕਰਨ ਦੇ ਲਈ, ਮਦਦ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੀ ਆ। ਸੋ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੋ ਮਿਸ਼ਨ ਹੈਲਪ ਫ਼ਾਉਡੇਸ਼ਨ ਦੇ ਜੋ ਚੇਅਰਮੈਨ ਨੇ ਪਵਨ ਸਬਰਵਾਲ ਜੀ, ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਜੋ ਇਸ ਸਮੇਂ ਦੇ ਉੱਤੇ ਆਪਣੀ ਪੂਰੀ ਸਮੁੱਚੀ ਟੀਮ ਨਾਲ ਇਸ ਜਗ੍ਹਾ ਤੇ ਪਹੁੰਚੇ ਆ। ਹਾਂਜੀ ਪਵਨ ਜੀ, ਬਹੁਤ
ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਜਿਹੜੇ ਵੀ ਲੋਕ ਹੜ੍ਹਾਂ ਦੇ ਪਾਣੀ ਦੀ ਮਾਰ ਦੇ ਹੇਠ ਆ ਚੁੱਕੇ ਆ, ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਦੀ ਜਿਹੜੀ ਆ ਸਾਰ ਲਈ ਜਾਵੇ। ਹੁਣ ਵੀ ਆ ਵੀਰ ਹੁਣੀ ਦੱਸ ਰਹੇ ਕਿ ਕਾਫੀ ਜਿਹੜੇ ਪਾਣੀ ਆ ਡੂੰਘੇ ਪਿੰਡਾਂ ਦੇ ਵਿੱਚ ਹੋ ਚੁੱਕੇ ਆ। ਜਿਹੜੇ ਬਹੁਤੇ ਲੋਕ ਜਿਹੜੇ ਦੱਬੇ ਕੁਚਲੇ, ਉਹਨਾਂ ਦੀ ਸਾਰ ਗਵਰਨਮੈਂਟ ਨੂੰ ਲੈਣੀ ਚਾਹੀਦੀ ਆ।
ਪਵਨ ਜੀ, ਕੀ ਉਪਰਾਲਾ ਜਿਹੜਾ ਤੁਹਾਡੀ ਟੀਮ ਦੇ ਵੱਲੋਂ ਕੀਤਾ ਜਾ ਰਿਹਾ? ਕਿਉਂਕਿ ਆਪਾਂ ਜੇ ਸੰਸਥਾਵਾਂ ਦੀ ਗੱਲ ਕਰੀਏ ਤੇ ਹੋਰ ਵੀ ਕਈ ਸੰਸਥਾਵਾਂ ਜਿਹੜੀਆਂ ਆ, ਜਿੰਨੀਆਂ ਵੀ ਕਮਿਊਨਿਟੀਆਂ ਨੇ, ਉਹ ਸਾਰੀਆਂ ਕਮਿਊਨਿਟੀਆਂ ਦੇ ਲੋਕ ਇਕਜੁੱਟ ਹੋ ਕੇ ਜਿਹੜੀ ਆ ਇਹ ਸੇਵਾ ਨੂੰ ਨਿਭਾ ਰਹੇ ਨੇ। ਤੇ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ, ਕੀ ਉਪਰਾਲਾ ਕੀਤਾ ਗਿਆ ਹੈ?
ਸਾਡੀ ਟੀਮ ਵੱਲੋਂ ਜਿਹੜਾ ਇਹ ਦੂਸਰਾ ਉਪਰਾਲਾ ਵਾ। 2023 ਦੇ ਵਿੱਚ ਪਹਿਲਾਂ ਵੀ ਅਸੀਂ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ 5-600 ਪਿੰਡਾਂ ਦੇ ਵਿੱਚ ਜਿਹੜੇ ਅਸੀਂ ਵਿਜ਼ਿਟ ਕਰਕੇ ਆਏ ਸੀ ਔਰ ਉਹਨਾਂ ਨੂੰ ਜਿਹੜਾ ਸੁੱਕਾ ਰਾਸ਼ਨ ਆ ਉਹ ਮੁਹੱਈਆ ਕਰਵਾ ਕੇ ਆਏ ਸੀਗੇ। ਔਰ ਫਿਰ ਇਸੇ ਤਰ੍ਹਾਂ ਹੀ ਸਾਡੀ ਟੀਮ ਵੱਲੋਂ, ਮਿਸ਼ਨ ਹੈਲਪ ਫ਼ਾਉਡੇਸ਼ਨ ਵੱਲੋਂ ਮੇਰੇ ਅਹੁਦੇਦਾਰ ਜਿਹੜੇ ਔਰ ਮੇਰੇ ਮੈਂਬਰ ਨੇ, ਉਹ ਮੇਰਾ ਫੁੱਲ ਸਾਥ ਦੇ ਰਹੇ ਆ। ਔਰ ਫਿਰ ਆਪਾਂ ਇੱਕ ਵਾਰੀ ਫਿਰ ਜਿਹੜੇ ਅਜਨਾਲਾ ਦੇ ਜਿੰਨੇ ਵੀ ਜਿਹੜੇ ਪਿੰਡ ਆ, ਹੜ੍ਹ ਪ੍ਰਭਾਵਿਤ ਪਿੰਡ ਆ, ਉਹਨਾਂ ਦੇ ਵਿੱਚ ਸਾਡੀ ਟੀਮ ਦੌਰਾ ਕਰੇਗੀ ਔਰ ਜਿੰਨੇ ਵੀ ਲੋਕ ਲੋੜਵੰਦ ਆ ਉਹਨਾਂ ਦੀ ਮਦਦ ਜਿਹੜੀ ਆ ਕੀਤੀ ਜਾਵੇਗੀ।
ਕਿਹੜੀ ਕਿਹੜੀ ਰਸਦ ਜਿਹੜੀ ਆ ਤੁਸੀਂ ਨਾਲ ਲੈ ਕੇ ਚੱਲੇ ਹੋ ਕਿ ਜਿਹੜੀ ਉਹਨਾਂ ਲੋਕਾਂ ਤੱਕ ਮੁਹੱਈਆ ਕਰਾਈ ਜਾਵੇ?
ਸਾਡੇ ਵੱਲੋਂ ਸਰ ਬਿਸਕੁਟ ਆ, ਮੈਗੀ ਆ ਔਰ ਰਸ ਨੇ, ਪਾਣੀ ਆ ਔਰ ਹੋਰ ਵੀ ਜਿਹੜਾ ਲੰਗਰ ਦਾ ਇੰਤਜ਼ਾਮ ਸਾਡੀ ਟੀਮ ਵੱਲੋਂ ਜਿਹੜਾ ਉਹ ਕੀਤਾ ਗਿਆ।
ਲੱਗਦਾ ਜਿਹੜਾ ਪੰਜਾਬ ਨੂੰ ਇੱਕ ਵੱਡਾ ਇਸ ਸਮੇਂ ਮਤਲਬ ਘਾਟਾ ਪਿਆ ਹੈ, ਉਹ ਘਾਟਾ ਜਿਹੜਾ ਪੂਰਾ ਹੋ ਸਕਦਾ?
ਪੰਜਾਬ ਨੂੰ ਜਿਹੜਾ ਘਾਟਾ ਪਿਆ ਜੀ, ਇਹ ਸੈਂਟਰ ਨੂੰ ਮੋਦੀ ਸਾਹਿਬ ਨੂੰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀ ਇੱਕ ਜਿਹੜੇ ਪੈਕੇਜ ਹੈ ਉਹਨਾਂ ਨੂੰ ਦਿੱਤੇ ਜਾਣ, ਤਾਂ ਜੋ ਜਿਹੜਾ ਉਹਨਾਂ ਦਾ ਘਾਟਾ ਹੋਇਆ, ਫਸਲਾਂ ਤੁਸੀਂ ਦੇਖੋ ਕਿ 6-6 ਫੁੱਟ ਜਿਹੜੀ ਆ ਰੇਤ ਚੜ੍ਹ ਚੁੱਕੀ ਹੈ ਫਸਲਾਂ ਦੇ ਉੱਪਰ ਔਰ ਬੁਰਾ ਹਾਲ ਹੈ। ਜਿਹੜੇ ਲੋਕ ਆ ਉਹ ਤੁਸੀਂ ਦੇਖਿਓ ਹੁਣ ਮਤਲਬ ਮੈਡੀਕਲ ਦੀ ਵੀ ਜਿਹੜੀ ਸਹੂਲਤਾਂ ਉਹ ਜਿਹੜੀਆਂ ਲੋਕਾਂ ਨੂੰ ਦੇਣੀਆਂ ਪੈਣੀਆਂ। ਮੈਂ ਇਹੀ ਅਪੀਲ ਕਰਨਾ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ, ਜਿਹੜੀ ਲੋਕਾਂ ਦੀ ਸਾਰ ਜਿਹੜੀ ਆ ਉਹ ਲਈ ਜਾਵੇ। ਬਹੁਤ ਜ਼ਿਆਦਾ ਲੋਕਾਂ ਦਾ ਤੁਸੀਂ ਦੇਖ ਰਹੇ ਹੋ ਕਿੰਨੇ ਲੋਕ ਜਿਹੜੇ ਆ ਪਰੇਸ਼ਾਨ ਨੇ, ਕਿੰਨਾ ਮਤਲਬ ਪੂਰੇ ਪਿੰਡ ਦੇ ਪਿੰਡ ਜਿਹੜੇ ਆ ਪਾਣੀ ਨੇ ਤਬਾਹ ਕਰਤੇ ਆ। ਇਸ ਕਰਕੇ ਜਿਹੜੀਆਂ ਸਾਡੀਆਂ ਸਮੇਂ ਦੀਆਂ ਸਰਕਾਰਾਂ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਜਿਹੜਾ ਦੇਣਾ ਚਾਹੀਦਾ।
ਅੱਜ ਤੁਸੀਂ ਪਿੰਡ ਦਾ ਦੌਰਾ ਕੀਤਾ ਆ, ਪਾਣੀ ਜਿਹੜਾ ਆ ਬਹੁਤ ਉੱਪਰ ਤੱਕ ਚੜਿਆ ਹੋਇਆ ਹੈ। ਜਦੋਂ ਪਾਣੀ ਦੀ ਆਪਾਂ ਗੱਲ ਕਰੀਏ ਤੇ ਪਾਣੀ ਦੀ ਮਾਰ ਦੇ ਨਾਲ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ। ਇਸ ਸੰਬੰਧ ਦੇ ਵਿੱਚ ਤੁਹਾਡੀ ਕੀ ਰਾਏ ਹੈ?
ਇਹ ਪਾਣੀ ਜਿਹੜਾ ਵਾ ਤੁਸੀਂ ਖੁਦ ਦੇਖ ਹੀ ਰਹੇ ਜੇ ਸਰ ਕਿ ਪਾਣੀ ਜਿਹੜਾ 5-5, 6-6 ਫੁੱਟ ਜਿਹੜਾ ਮਤਲਬ ਚੜ੍ਹ ਚੁੱਕਿਆ, ਉਹ ਲੋਕਾਂ ਦੇ ਬੜੇ ਬੁਰੇ ਹਾਲਾਤ ਹੈ। ਇਸ ਕਰਕੇ ਸਾਡੀ ਜਿਹੜੀ ਪੰਜਾਬ ਗਵਰਨਮੈਂਟ ਹੈ, ਇਹਨੂੰ ਆਪਣੇ ਜਿਹੜੇ ਪੰਜਾਬ ਦੇ ਵਾਸੀ ਉਹਨਾਂ ਦੇ ਬਾਰੇ ਜ਼ਰੂਰ ਧਿਆਨ ਜਿਹੜਾ ਦੇਣਾ ਚਾਹੀਦਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਜਿੰਨਾ ਵੀ ਸਮਾਜ ਆ ਉਹਨਾਂ ਨੂੰ ਕੀ ਮੈਸੇਜ?
ਮੈਂ ਜਿੰਨਾ ਵੀ ਆਪਣਾ ਨੌਜਵਾਨ ਸਮਾਜ ਆ, ਜਿੰਨੇ ਵੀ ਸਾਡੇ ਯੰਗਸਟਰ ਮੁੰਡੇ ਨੇ, ਜਿੰਨੇ ਵੀ ਦੇਖ ਰਹੇ ਆ, ਬਹੁਤ ਸੇਵਾ ਦੇ ਵਿੱਚ ਮਤਲਬ ਸਭ ਤੋਂ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਆ। ਜਦੋਂ ਵੀ ਪੰਜਾਬ ਦੇ ਉੱਤੇ ਕੋਈ ਨਾ ਕੋਈ ਮੁਸੀਬਤ ਬਣੀ ਆ ਨਾ, ਪੰਜਾਬ ਕੱਲਾ ਹੀ ਲੜਿਆ। ਮੈਂ ਇਹ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ, ਜਦੋਂ ਸਾਡੇ ਕੇਰਲਾ ਦੇ ਵਿੱਚ ਮੁਸੀਬਤ ਆਈ ਤੇ ਪੰਜਾਬ ਦੇ ਲੋਕਾਂ ਨੇ ਉੱਥੇ ਵੀ, ਅੱਜ ਅਸੀਂ ਜਿਹੜੀਆਂ ਬਾਹਰਲੀਆਂ ਸਟੇਟਾਂ, ਸਾਡਾ ਪੰਜਾਬ ਉਹਦੀ ਵੀ ਵੇਟ ਕਰ ਰਿਹਾ ਵੀ ਕਿਹੜਾ ਜਿਹੜੀ ਸਟੇਟ ਆ ਜਿਹੜੀ ਸਾਡੇ ਆ ਕੇ ਤੇ ਹੈਲਪ ਕਰਦਾ।
ਤੁਹਾਨੂੰ ਲੱਗਦਾ ਹੈ ਆਪਣਾ ਪਵਨ ਜੀ ਕਿ ਇੱਕ ਜੇਕਰ ਤੁਸੀਂ ਜਿੱਦਾਂ ਮਿਸ਼ਨ ਚਲਾ ਰਹੇ ਹੋ, ਬਹੁਤ ਸਾਰੇ ਲੋਕਾਂ ਦੀ ਪਹਿਲਾਂ ਵੀ ਤੁਸੀਂ ਹੈਲਪ ਕਰਦੇ ਹੋ ਤੇ ਹੁਣ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ, ਲੱਗਦਾ ਤੁਹਾਨੂੰ ਕਿ ਇਹਨਾਂ ਕੰਮਾਂ ਦੇ ਲਈ ਇੱਕ ਮੋਟੀ ਫੰਡਿੰਗ ਦੀ ਜ਼ਰੂਰਤ ਹੁੰਦੀ ਆ, ਕਿ ਤੁਹਾਨੂੰ ਕਿਸੇ ਵੱਲੋਂ ਕੋਈ ਫੰਡਿੰਗ ਆਉਂਦੀ ਆ ਜਾਂ ਕਿਸੇ ਵੱਲੋਂ ਕੋਈ ਮਤਲਬ ਸਰਕਾਰ ਦੇ ਵੱਲੋਂ ਤੁਹਾਨੂੰ ਇਹ ਉਪਰਾਲਾ ਕੀਤਾ ਗਿਆ ਹੋਵੇ, ਤੁਹਾਡੀ ਸਹਾਇਤਾ ਕੀਤੀ ਗਈ ਹੋਵੇ?
ਨਹੀਂ ਜੀ, ਮੇਰੀ ਜਿਹੜੀ ਖੁਦ ਦੀ ਟੀਮ ਆ, 300-400 ਮੁੰਡੇ ਦੀ ਟੀਮ ਆ ਮੇਰੀ, ਉਹੀ ਹੈਲਪ ਕਰ ਰਹੇ ਆ। ਸਰਕਾਰ ਵੱਲੋਂ ਕੋਈ ਵੀ ਯੋਗਦਾਨ ਨਹੀਂ ਹੈ।
ਤੇ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਮਿਸ਼ਨ ਦੇ ਨਾਲ ਮਿਲ ਕੇ ਉਹ ਤੁਹਾਡੀ ਹੈਲਪ ਕਰ ਸਕਣ? ਮੈਂ ਚਾਹੁੰਦਾ ਕਿ ਤੁਸੀਂ ਆਪਣਾ ਨੰਬਰ ਮੈਂਸ਼ਨ ਕਰੋ, ਨੰਬਰ ਦੱਸੋ ਤੇ ਨਾਲ ਤੁਸੀਂ ਉਹਨਾਂ ਨੂੰ ਆਪਣਾ ਜੋ ਵੀ ਮੈਸੇਜ।
ਮੇਰਾ ਨੰਬਰ ਹੈ ਜੀ 87500000394, 875 401 394। ਮੈਂ ਆਪਣੇ ਸਮਾਜ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਆਪਾਂ ਆਓ ਇਸ ਮੁਹਿੰਮ ਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਸਹਿਯੋਗ ਦਈਏ, ਤਾਂ ਜੋ ਜਿਹੜੇ ਸਾਡੇ ਭੈਣ ਭਰਾ ਪਾਣੀ ਦੇ ਵਿੱਚ ਫਸੇ ਆ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਕਈ ਲੋਕ ਅੱਜ ਵੀ ਜਿਹੜੇ ਕਈ ਲੋਕਾਂ ਤੱਕ ਜਿਹੜਾ ਰਾਸ਼ਨ ਦੀ ਸਹਾਇਤਾ ਉਹ ਜਿਹੜੀ ਨਹੀਂ ਪਹੁੰਚ ਰਹੀ ਹੈ। ਹਾਲਾਂਕਿ ਐਨਜੀਓ ਵੀ ਕਾਫੀ ਕੰਮ ਕਰ ਰਹੀਆਂ ਨੇ ਔਰ ਪੰਜਾਬ ਗਵਰਨਮੈਂਟ ਦੇ ਜਿਹੜੇ ਲੀਡਰਸ ਨੇ ਉਹ ਵੀ ਕੰਮ ਕਰ ਰਹੇ ਨੇ, ਪਰ ਕਈ ਐਸੇ ਪਿੰਡ ਆ ਜੀ ਜਿਨ੍ਹਾਂ ਦੇ ਵਿੱਚ ਹਾਲੇ ਤੱਕ ਕੋਈ ਵੀ ਹੈਲਪ ਜਿਹੜੀ ਆ ਉਹ ਨਹੀਂ ਪਹੁੰਚ ਰਹੀ।
ਸੋ ਇਹ ਸਨ ਸਾਡੇ ਵਿੱਚ ਮਿਸ਼ਨ ਹੈਲਪ ਫ਼ਾਉਡੇਸ਼ਨ ਦੇ Chairman ਪਵਨ ਸਬਰਵਾਲ ਜੀ, ਜਿਨ੍ਹਾਂ ਦੇ ਵੱਲੋਂ ਇਹ ਦੱਸਿਆ ਗਿਆ ਗਰਾਊਂਡ ਲੈਵਲ ਦੇ ਉੱਤੇ ਆ ਕੇ ਕਿ ਕਿਵੇਂ ਉਹਨਾਂ ਨੇ ਸਾਰੇ ਪਿੰਡ ਦਾ ਜਦੋਂ ਦੌਰਾ ਕੀਤਾ ਤੇ ਇਹਨਾਂ ਦੇ ਤੁਸੀਂ ਕੱਪੜਿਆਂ ਤੋਂ ਤੇ ਬੂਟਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਜਿਹੜਾ ਆ ਕਿੰਨਾ ਕਿੰਨਾ ਚੜਿਆ ਹੋਇਆ, ਪੂਰੇ ਕੱਪੜੇ ਜਿਹੜੇ ਭਿੱਜੇ ਪਏ ਨੇ ਔਰ ਇਹ ਸੇਵਾ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਸੋ ਅੱਜ ਮਿਸ਼ਨ ਹੈਲਪ ਫ਼ਾਉਡੇਸ਼ਨ ਦੀ ਪੂਰੀ ਟੀਮ ਜਿਹੜੀ ਆ ਉਸ ਆਪਣੀ ਸਮੁੱਚੀ ਟੀਮ ਨੂੰ ਲੈ ਕੇ ਇਸ ਜਗ੍ਹਾ ਤੇ ਪਹੁੰਚੇ ਆ। ਤੇ ਪਵਨ ਜੀ, ਜਿਹੜੀ ਰਸਤੇ ਆ ਤੁਹਾਡੇ ਵੱਲੋਂ, ਉਹ ਕਿੱਥੇ, ਮਤਲਬ ਹਾਲੇ ਗੱਡੀ ਆਈ ਨਹੀਂ ਤੁਹਾਡੀ ਜਿਹੜੀ?
ਨਹੀਂ, ਸਾਡਾ ਇੱਕ ਜਿਹੜਾ ਟਰੈਕਟਰ ਹੈ ਉਹ ਇਸ ਨੇਪਾਲ ਪਿੰਡ ਦੇ ਵਿੱਚ ਪਹੁੰਚ ਚੁੱਕਿਆ ਔਰ ਦੋ ਗੱਡੀਆਂ ਸਾਡੀਆਂ ਜਿਹੜੀਆਂ ਉਹ ਦੂਸਰਾ ਕੋਈ ਸਾਈਡ ਤੇ ਪਿੰਡ ਹੈ, ਉਹਦੇ ਵਿੱਚ ਪਹੁੰਚੀਆਂ ਜੀ।
ਜੀ ਜੀ
ਉਹਦੇ ਵਿੱਚ ਵੀ ਸਾਡੀ ਟੀਮ ਆ ਜਿਹੜੀ ਉਹ ਮਿਸ਼ਨ ਹੈਲਪ ਫ਼ਾਉਡੇਸ਼ਨ ਮਤਲਬ ਕਰ ਰਹੀ ਹੈ ਕੰਮ।
ਦੇਖੋ, ਦੋਨਾਂ ਪਿੰਡਾਂ ਦੇ ਵਿੱਚ ਹੀ ਜਿਹੜਾ ਆ ਉਹ ਪਹੁੰਚੇ ਨੇ ਔਰ ਤਸਵੀਰਾਂ ਦੇ ਵਿੱਚ ਮੈਂ ਚਾਹੁੰਦਾ ਕਿ ਦਿਖਾਈਆਂ ਜਾਣ, ਉਹ ਜਿਹੜਾ ਸਮਾਨ ਆ ਉਹ ਗੱਡੀ ਦੇ ਵਿੱਚੋਂ ਕੱਢਿਆ ਜਾ ਰਿਹਾ, ਜੋ ਕਿ ਇਹ ਸਾਰਿਆਂ ਨੂੰ ਡਿਸਟ੍ਰੀਬਿਊਟ ਕੀਤਾ ਜਾਏਗਾ, ਸਾਰਿਆਂ ਨੂੰ ਦਿੱਤਾ ਜਾਵੇਗਾ। ਇਹ ਮਿਸ਼ਨ ਹੈਲਪ ਫ਼ਾਉਡੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ। ਸੋ ਕੈਮਰਾਮੈਨ ਜਗਪ੍ਰੀਤ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ।